ਪਟਿਆਲੇ ਦੇ ਵਿੱਚ ਕਰਨਲ ਸਾਹਿਬ ਨੇ, ਬਾਠ ਸਾਹਿਬ ਤੇ ਉਹਨਾਂ ਦਾ ਬੇਟਾ ਤੇ ਪੁਲਿਸ ਵਾਲੇ, ਝੜਪ ਹੋਈ ਆਪਸ ਦੇ ਵਿੱਚ। ਕਿਹੜੀ ਗੱਲ ਤੋਂ ਹੋਈ ਉਹ ਥੋੜ੍ਹਾ ਜਿਹਾ ਤੁਸੀਂ ਸਾਨੂੰ ਦੱਸਿਓ ਡਿਟੇਲ ਦੇ ਵਿੱਚ। ਝੜਪ ਕੀ ਹੋਈ ਕਿ ਇੰਨਾ ਕੁੱਟਿਆ ਮਾਰਿਆ ਗਿਆ, ਉਹਨਾਂ ਦੇ ਹੱਡ ਗੋਡੇ ਤੱਕ ਹੀ ਤੋੜ ਦਿੱਤੇ ਗਏ। ਗੱਲ ਇੰਨੀ ਫੈਲੀ ਹੋਈ ਆ ਵੀ ਦਿੱਲੀ ਤੱਕ ਹੁਣ ਪਹੁੰਚੀ ਹੋਈ ਹੈ, ਕਿਉਂਕਿ ਹਰੇਕ ਬੰਦਾ ਉਸ 'ਤੇ ਆਪਣੇ ਆਪਣੇ ਪ੍ਰਤੀਕਰਮ ਦੇ ਰਿਹਾ। ਮਿੰਟੂ ਜੀ, ਇਹ ਮਸਲਾ ਕੀ ਸੀ ਜਿਹਦੇ 'ਚ ਹੁਣ 12 ਕਹਿੰਦੇ ਕਿ ਪੁਲਿਸ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ? ਇਹ ਪੂਰਾ ਮਸਲਾ ਕੀ ਹੈ, ਕਿਉਂ ਇਹ ਗੱਲ ਇੰਨੀ ਫੈਲ ਗਈ ਆ?
ਦੇਖੋ, ਉੱਥੇ ਕੀ ਹੋਇਆ ਐਗਜ਼ੈਕਟ ਮੈਨੂੰ ਨਹੀਂ ਪਤਾ, ਨਾ ਹੀ ਮੈਂ ਕਿਸੇ ਤੁੱਕੇਮਾਰੀ 'ਚ ਪੈਣਾ ਚਾਹੁੰਦਾ।
ਜੀ।
ਕੋਈ ਪ੍ਰਤੱਖਦਰਸ਼ੀ ਸਾਹਮਣੇ ਆਵੇ, ਉਹ ਦੱਸ ਸਕਦਾ, ਕਿਉਂਕਿ ਰਾਤ ਦਾ ਵਿਖਾ ਹੁੰਦਾ ਨਾ, ਜਿਹੜਾ ਰਾਤ ਦਾ ਟਾਈਮ ਹੁੰਦਾ, ਉਹਦੇ 'ਚ ਕਈ ਚੀਜ਼ਾਂ ਹੁੰਦੀਆਂ, ਕਿਹਦੀ ਖਾਧੀ ਪੀਤੀ, ਕਿਹਨੇ ਵਧੀਆ ਕੀ ਕੀਤੀ, ਉਹ ਸਾਰੀਆਂ ਚੀਜ਼ਾਂ ਕਹਿ ਲਓ ਕਿ ਨਿਤਾਰਨੀਆਂ ਬਹੁਤ ਔਖੀਆਂ।
ਹੂੰ। ਜੀ। ਹੂੰ। ਹੂੰ। ਜੀ। ਹੂੰ।
ਸੋ ਇਸ ਕਰਕੇ ਕਿ ਇਹਨਾਂ ਨੇ ਪੁਲਿਸ ਵਾਲਿਆਂ ਨੇ ਖਾਧੀ ਪੀਤੀ ਸੀ ਜਾਂ ਕਰਨਲ ਸਾਹਿਬ ਦਾ ਕੋਈ ਨੁਕਸ ਆ, ਅਸੀਂ ਉਸ ਤੁੱਕੇਮਾਰੀ ਤੋਂ ਬਚੀਏ ਫਿਲਹਾਲ, ਕਿਉਂਕਿ ਗੱਲ ਅੱਜ ਹੀ ਨਿਕਲੀ ਆ।
ਜੀ।
ਖਾਸ ਤੌਰ ਤੇ ਮਾਨਿਕ ਹੋਰਾਂ ਨੇ ਜਦੋਂ ਉਹ ਗੱਲ ਕੱਢੀ ਆ, ਵੀਡੀਓ ਆ ਗਿਆ, ਉਹ ਬੀਬੀ ਜੋ ਕਰਨਲ ਸਾਹਿਬ ਦੇ ਘਰੋਂ ਸੀ ਉਸਨੇ ਪ੍ਰੈਸ ਕਾਨਫਰੰਸ ਕੀਤੀ ਤੇ ਇਹ ਮਾਮਲਾ ਜਿਹੜਾ ਉਹ ਦਿੱਲੀ ਤੱਕ ਮਿੰਟਾਂ 'ਚ ਪਹੁੰਚ ਗਿਆ।
ਹੂੰ। ਹੂੰ।
ਤੇ ਇਸ ਕਰਕੇ ਮੈਂ ਕੋਈ ਤੁੱਕੇਮਾਰੀ 'ਚ ਤੇ ਨਹੀਂ ਪਾਵਾਂਗਾ ਕਿ ਆਹ ਹੋਇਆ ਜੀ, ਵਾਹ ਹੋਇਆ।
ਹੂੰ।
ਪਰ ਜੋ ਦੋਸ਼ ਨੇ, ਦੋਸ਼ ਇਹ ਆ ਕਿ ਪਾਰਕਿੰਗ ਤੋਂ ਸ਼ਾਇਦ ਗੱਲ ਵਧੀ ਆ, ਗੱਡੀ ਪਾਸੇ ਕਰਨ ਤੋਂ।
ਜੀ। ਹੂੰ। ਜੀ।
ਅੱਛਾ, ਇੱਕ ਤੁਹਾਨੂੰ ਮੈਂ ਚੀਜ਼ ਦੱਸਦਾ ਜਿਹੜੀ ਮੈਨੂੰ ਪਤਾ ਲੱਗੀ ਆ ਕਿ ਪਟਿਆਲੇ ਤੋਂ ਖੁਸ਼ ਢਿੱਲੋਂ ਜੀ, ਉਹ ਕਹਿੰਦੇ ਕਿ ਗੱਡੀ ਹਟਾਉਣ ਦਾ ਹੀ ਮਸਲਾ ਸੀਗਾ।
ਜੀ।
ਤਾਂ ਮਤਲਬ ਕਿ ਇਹ ਚੀਜ਼ਾਂ ਆਪਾਂ ਦੇਖਦੇ ਆ ਨਾ, ਚਲੋ ਹੋਰ ਕਿਸੇ ਵੀ ਗੱਲ ਤੇ ਨਾ ਜਾਈਏ, ਆਪਾਂ ਇਸ ਚੀਜ਼ ਨੂੰ ਵੀ ਲਈਏ ਕਿ ਪਾਰਕਿੰਗ ਤੇ ਆਪਾਂ ਅੱਗੇ ਇੱਕ ਦਿਨ ਇੱਕ ਖਬਰ ਕੀਤੀ ਆ ਕਿ ਪਾਰਕਿੰਗ ਤੋਂ ਤੇ ਪੰਜਾਬ ਦੇ ਵਿੱਚ ਕਤਲ ਹੋ ਰਹੇ ਨੇ ਸਭ।
ਹੂੰ। ਕਤਲ ਹੋ ਰਿਹਾ, ਬਿਲਕੁਲ। ਆ ਹੁਣੇ ਹੀ ਬੀਤੇ ਦਿਨ ਹੀ ਗੱਲ ਕੀਤੀ ਆਪਾਂ।
ਤਾਂ ਗੱਲ ਇਹ ਆ ਕਿ ਬਈ ਇਹ ਮਤਲਬ ਕਿ ਜਿਹੜੇ ਇਹ ਪੁਲਿਸ ਵਾਲੇ ਆ, ਇਹਨਾਂ ਬਾਰੇ ਮੈਨੂੰ ਇਹ ਪਤਾ ਲੱਗਾ ਕਿ ਨਾਭੇ ਦੇ ਲਾਗੇ ਮੰਡੌਰ ਦੇ ਵਿੱਚ ਜਿਹੜਾ ਇਨਕਾਊਂਟਰ ਹੋਇਆ ਸੀਗਾ, ਇਹ ਖਬਰ ਵੀ ਉਸੇ ਦਿਨ ਦੀ ਆ, ਇਹ ਘਟਨਾ ਵੀ ਉਸੇ ਦਿਨ ਦੀ ਆ, ਤੇ ਇਹ ਪੁਲਿਸ ਪਾਰਟੀ ਵੀ ਉਹ ਆ ਜਿਨ੍ਹਾਂ ਨੇ ਇਨਕਾਊਂਟਰ ਨੂੰ ਅੰਜਾਮ ਦਿੱਤਾ ਹੈ ਸਾਹਿਬ।
ਜੀ। ਹੂੰ। ਜੀ। ਹੂੰ। ਓ। ਹੂੰ।
ਉਸ ਇਨਕਾਊਂਟਰ ਬਾਰੇ ਵੀ ਕਈ ਕਿਸਮ ਦੇ ਚਰਚੇ ਹਨ, ਕਿਉਂਕਿ ਇਹਦੇ ਵਿੱਚ ਤੁਸੀਂ ਦੇਖੋ ਨਾ, ਤਿੰਨ ਤਗੜੇ ਇੰਸਪੈਕਟਰ ਉਸ ਏਰੀਏ ਦੇ, ਤਿੰਨ, ਹਾਂਜੀ, ਤਿੰਨ ਇੰਸਪੈਕਟਰ ਨੇ ਇੰਚਾਰਜ ਜਿਹੜੇ ਥਾਣਿਆਂ ਦੇ ਹੁੰਦੇ ਆ, ਉਹਦੇ ਚ ਇੱਕ CIA ਵਾਲਾ ਵੀ ਆ।
ਜੀ ਜੀ ਜੀ, ਬਿਲਕੁਲ। ਜੀ। ਉਹ ਇਹਦੇ ਵਿੱਚ ਸ਼ਾਮਿਲ ਨੇ। ਜੀ। ਹੂੰ।
ਤਾਂ ਮਤਲਬ ਕਿ ਤਿੰਨਾਂ ਤੇ ਜੇ ਕਾਰਵਾਈ ਹੋਈ ਆ ਤੇ ਫਿਰ ਆਪਾਂ ਮੰਨ ਸਕਦੇ ਆ ਕਿ ਮਾਮਲਾ ਬਹੁਤ ਵੱਡਾ ਬਣਿਆ।
ਹੂੰ।
ਤੇ ਇਹ ਹੋ ਸਕਦਾ ਕਿ ਸਾਰਾ ਕੰਮ ਨਿਬੇੜ ਕੇ ਤੇ ਰਾਤ ਨੂੰ ਰੋਟੀ ਪਾਣੀ ਖਾਣ ਗਏ ਹੋਣ ਤੇ ਬਈ ਉੱਥੇ ਝਗੜਾ ਜਿਹੜਾ ਹੋਇਆ, ਸ਼ਾਇਦ ਇੱਕ ਮੈਂ ਖਬਰ ਦੇ ਵਿੱਚ ਸੁਣ ਰਿਹਾ ਸੀਗਾ ਕਿ ਇਹਨਾਂ ਨੇ ਉਸ ਐਨਕਾਊਂਟਰ ਦਾ ਉੱਥੇ ਜ਼ਿਕਰ ਵੀ ਕੀਤਾ ਕੁੱਟਮਾਰ ਕਰਦਿਆਂ।
ਜੀ। ਹੂੰ।
ਹੁਣ ਉਸ ਮਾਮਲੇ ਦੇ ਵਿੱਚ ਤੇ ਚਲੋ ਆਪਾਂ ਅੱਗੇ ਆਉਨੇ ਆ, ਪਰ ਫਿਲਹਾਲ ਦੇਖੋ ਇਹ ਬਹੁਤ ਗਲਤ ਗੱਲ ਆ ਕਿ ਕਿਸੇ ਬਾਪ ਨੂੰ ਉਹਦੇ ਮੁੰਡੇ ਦੇ ਸਾਹਮਣੇ ਤੇ ਉਹਦੇ ਮੁੰਡੇ ਨੂੰ ਉਹਦੇ ਬਾਪ ਦੇ ਸਾਹਮਣੇ ਕੁੱਟਣਾ।
ਜੀ। ਬਿਲਕੁਲ। ਹੂੰ। ਜੀ।
ਮੁੰਡੇ ਦਾ ਵੀ ਤੇ ਸਿਰ ਪਾਟਾ ਹੋਇਆ ਨਾ, ਕੱਲਾ ਕਰਨਲ ਸਾਹਿਬ ਨੂੰ ਥੋੜੀ ਜ਼ਲੀਲ ਕੀਤਾ ਗਿਆ, ਦੇਖੋ, ਬੱਚੇ ਵਾਸਤੇ ਕਿੱਡੀ ਵੱਡੀ ਗੱਲ ਹੈ ਕਿ ਉਹਦਾ ਕਰਨਲ ਬਾਪ ਪੁਲਿਸ ਤੋਂ ਕੁੱਟ ਖਾਂਦਾ ਉਹਦੇ ਸਾਹਮਣੇ, ਤਾਂ ਬਹੁਤ ਵੱਡਾ ਤੇ ਟਰਾਮਾ ਬਣ ਜਾਂਦਾ ਨਾ ਸਭ।
ਬਿਲਕੁਲ ਬਿਲਕੁਲ। ਹੂੰ ਹੂੰ। ਜੀ। ਬਿਲਕੁਲ। ਦੋ ਗੱਲਾਂ ਹੋ ਗਈਆਂ, ਇੱਕ ਤਾਂ ਬਾਪ ਬੇਟੇ ਵਾਲਾ ਮਸਲਾ ਤੇ ਵੱਖਰਾ ਹੀ ਹੋ ਜਾਂਦਾ, ਉਹ ਕਰਨਲ ਸਾਹਿਬ ਵੱਖਰੇ ਨੇ, ਐਡਾ ਵੱਡਾ ਰੈਂਕ ਹੈ।
ਤੇ ਇਸ ਤੋਂ ਵੀ ਵੱਡੀ ਗੱਲ ਅੱਗੇ ਜੋ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਇਹਨਾਂ ਦੀ ਸੁਣਵਾਈ ਨਹੀਂ ਸੀ ਹੋ ਰਹੀ।
ਜੀ। ਹੂੰ।
ਇਹ ਤੋਂ ਵੀ ਅਗਲੀ ਗੱਲ ਕਹਿੰਦੇ ਆ ਕਿ ਕੁਝ ਲੋਕ ਰਾਜੀਨਾਮੇ ਵਾਸਤੇ ਦਬਾਅ ਪਾ ਰਹੇ ਸੀਗੇ, ਪੁਲਿਸ ਹੀ ਹੋਊਗੀ ਜਾਂ ਪੁਲਿਸ ਨਾਲ ਜੁੜੇ ਲੋਕ।
ਜੀ। ਹੂੰ। ਪੁਲਿਸ ਹੀ ਹੋ ਜਾਂ ਪੁਲਿਸ ਨਾਲ ਜੁੜੇ ਹੋਣਗੇ, ਬਿਲਕੁਲ।
ਉਹ ਕਹਿੰਦੇ ਕਿ ਭਾਈ ਤੁਸੀਂ ਨਾ ਇਦਾਂ ਕਰੋ ਕਿ ਆਪਦਾ ਨਿਬੇੜ ਲਵੋ, ਨਹੀਂ ਤੇ ਘਾਟੇ ਬੰਦਾ ਸਾਬਤ ਹੋਏਗਾ ਤੁਹਾਡੇ ਵਾਸਤੇ। ਇਹ ਕੀ ਚੱਲਦਾ ਪਿਆ ਵੀ ਇਸ ਮੁਲਕ ਦੇ ਵਿੱਚ?
ਜੀ। ਹੂੰ।
ਆਹ ਸਭ ਕੁਝ ਜਿਹੜਾ ਚਲਾਈ ਬੈਠੇ ਹੋ ਤੁਸੀਂ, ਕੀ ਇਹ ਲੋਕਤਾਂਤਰਿਕ ਕਦਰਾਂ ਕੀਮਤਾਂ ਦਾ ਨਿਆਂ ਕਰਦੀਆਂ ਇਹ ਚੀਜ਼ਾਂ?
ਹੂੰ। ਜੀ, ਜਾਂ ਫਿਰ ਨੇੜੇ ਤੇੜੇ ਵੀ ਨਹੀਂ ਲੱਗਦਾ ਕਿਤੇ।
ਨਹੀਂ ਨਹੀਂ, ਕਾਹਦੀ ਲੋਕਤੰਤਰ ਦੀ ਇਹ ਪ੍ਰਣਾਲੀ ਹੈ ਸਭ?
ਹੂੰ। ਇਹ ਤਾਂ ਧੱਕਾ ਹੈ, ਧੱਕੇਸ਼ਾਹੀ ਹੈ ਡਾਇਰੈਕਟ।
ਸਭ ਉਸ ਇਨਕਾਊਂਟਰ ਬਾਰੇ ਵੀ ਮੈਂ ਤੇ ਕਹਿੰਦਾ ਕਿ ਜੇ ਦੇਖੋ ਖੁਦ SSP ਜਿਹੜੇ ਨਾਨਕ ਸਿੰਘ ਆ, ਉਹ ਮਾਫੀ ਮੰਗਣ ਆਏ ਨੇ ਸਾਹਮਣੇ।
ਜੀ। ਹੂੰ।
ਸਰ, ਇਹ ਗੱਲ ਬਹੁਤ ਵੱਡੀ ਬਣ ਗਈ ਨਾ।
ਵੱਡੀ ਬਣ ਗਈ, ਬਿਲਕੁਲ।
ਉਹਨਾਂ ਨੇ ਮਾਫੀ ਮੰਗੀ ਕਿ ਪੰਜਾਬ ਪੁਲਿਸ ਫੌਜੀਆਂ ਦਾ ਸਨਮਾਨ ਕਰਦੀ ਆ ਬਾਈ, ਅਸੀਂ ਮਾਫੀ ਮੰਗਦੇ ਆ, ਗਲਤੀ ਹੋ ਗਈ ਆ।
ਜੀ। ਹੂੰ।
ਦੇਖੋ, ਸਾਰੀ ਪੁਲਿਸ ਹੁਣ ਇੱਕ ਤਰ੍ਹਾਂ ਨਾਲ ਮਾਫੀ ਮੰਗ ਰਹੀ ਹੈ, ਯਾਨੀ ਜੇ ਪੁਲਿਸ ਦਾ ਕੋਈ ਅਫੀਸ਼ੀਅਲ ਆ ਕੇ ਮਾਫੀ ਮੰਗ ਰਿਹਾ ਤੇ ਇਹਦਾ ਮਤਲਬ ਕਿ ਪੰਜਾਬ ਪੁਲਿਸ ਹੀ ਸ਼ਰਮਿੰਦਾ ਹੋ ਗਈ ਨਾ।
ਜੀ। ਸਾਰੀ, ਬਿਲਕੁਲ।
ਹੁਣ ਜਿਹਨਾਂ ਬੰਦਿਆਂ ਨੇ ਸਭ ਕੁਝ ਕੀਤਾ, ਜਿਹੜੇ ਅਫਸਰਾਂ ਨੇ ਜਾਂ ਜਿਹੜੇ ਕਰਮਚਾਰੀ ਆ, ਉਹਨਾਂ ਬਾਰੇ ਤੇ ਬਾਈ ਜੀ ਮੇਰੇ ਖਿਆਲ ਦੇ ਨਾਲ ਉਹ ਜਾਂਚ ਕਰਨੀ ਚਾਹੀਦੀ ਐਨਕਾਊਂਟਰ ਵਾਲੀ ਵੀ, ਕਿਉਂਕਿ ਉੱਥੋਂ ਵੀ ਕਹਾਣੀਆਂ ਕਈ ਨਿਕਲ ਰਹੀਆਂ ਨੇ।
ਹੂੰ। ਜੀ। ਬਿਲਕੁਲ ਬਿਲਕੁਲ, ਉਹਦੇ ਤੇ ਵੀ ਗੱਲ ਕਰਦੇ ਹਾਂ, ਉਹ ਤੇ ਵੀ ਪੁੱਛਣਾ ਤੁਹਾਡੇ ਤੋਂ।
ਕਹਾਣੀ ਮਤਲਬ ਕਿ ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਉਸ ਪਿੰਡ ਦੇ ਜਿਹੜੇ ਵਸਿੰਦੇ ਨੇ, ਜਿਹੜੇ ਕਹਿ ਲਓ ਕਿ ਪ੍ਰਤੱਖਦਰਸ਼ੀ ਹੋਣ ਦਾ ਦਾਅਵਾ ਕਰਦੇ ਆ, ਉਹਨਾਂ ਦੇ ਬਿਹਾਵ ਤੇ ਚਰਚਾਵਾਂ ਤੇ ਇਹ ਨੇ ਕਿ ਉੱਥੇ ਬੰਦੇ ਫੜ ਕੇ ਲੈ ਕੇ ਗਏ ਸੀ ਇਹ, ਤੇ ਯਕਦਮ ਐਨਕਾਊਂਟਰ, ਮਤਲਬ ਕਿ ਵੇਂਦਿਆਂ ਵੇਂਦੇ ਹੀ ਸਭ ਕੁਝ ਹੋ ਗਿਆ, ਬਾਹਾਂ ਵੀ ਬੰਨੀਆਂ ਸੀਗੀਆਂ।
ਜੀ। ਹੂੰ। ਹੂੰ।
ਜਿੱਦਾਂ ਅੱਜ ਕੱਲ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਿਲਸਿਲਾ ਹੀ ਚੱਲ ਪਿਆ, ਡੇਲੀ ਇਨਕਾਊਂਟਰ ਤੇ ਡੇਲੀ ਇਨਕਾਊਂਟਰਾਂ ਦੀਆਂ ਵੈਸੀਆਂ ਹੀ ਕਹਾਣੀਆਂ।
ਜੀ। ਜੀ ਜੀ।
ਤੋਂ ਮਤਲਬ ਮੈਂ ਤੇ ਹੁਣ ਦੇਖੋ, ਬੱਚਾ ਚੁੱਕਿਆ ਕਿਸੇ ਨੇ, ਉਹ ਬੜਾ ਵੱਡਾ ਗੁਨਾਹ ਪਾਪ ਆ, ਠੀਕ ਹੈ ਜੀ, ਮੈਂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਹੈਗਾ, ਪਰੰਤੂ ਇਸ ਤਰ੍ਹਾਂ ਦਾ ਜਿਹੜਾ ਦੌਰ ਚੱਲਦਾ ਪਿਆ, ਇਹਦੇ 'ਚ ਮੈਂ ਅੱਗੇ ਤੁਹਾਨੂੰ ਵਾਰ-ਵਾਰ ਪਿੱਟਦਾ ਸੀਗਾ ਕਿ ਜਾਇਜ਼ ਕੌਣ ਹੈ, ਨਜਾਇਜ਼ ਕੌਣ ਹੈ, ਪਤਾ ਹੀ ਨਹੀਂ ਲੱਗਣਾ, ਅਸਲ ਕੀ ਆ, ਨਕਲ ਕੀ ਆ, ਪਤਾ ਹੀ ਨਹੀਂ ਲੱਗਣਾ, ਕਿਉਂਕਿ ਤੁਸੀਂ ਨਿਖੇੜਾ ਹੀ ਨਹੀਂ ਕਰ ਸਕਦੇ ਸਾਹਿਬ।
ਜੀ। ਜੀ। ਪਤਾ ਹੀ ਨਹੀਂ ਲੱਗਦਾ, ਬਿਲਕੁਲ ਬਿਲਕੁਲ। ਹੂੰ। ਉਹ ਝੱਟ ਦੇ ਐਨਕਾਊਂਟਰ ਕਰ ਦੋ ਬਸ।
ਇੰਨੀ ਤੇਜ਼ੀ ਨਾਲ ਇਹ ਘਟਨਾ ਦਰ ਘਟਨਾ ਵਾਪਰਦੀਆਂ ਹੁੰਦੀਆਂ ਨੇ ਚੀਜ਼ਾਂ ਸਿਲਸਿਲੇਵਾਰ ਤਰੀਕੇ ਨਾਲ ਕਿ ਫਿਰ ਨਿਖੇੜਾ ਕਰਨਾ ਲਗਭਗ ਲਗਭਗ ਅਸੰਭਵ ਹੋ ਜਾਂਦਾ।
ਜੀ ਜੀ ਜੀ। ਅਸੰਭਵ ਹੋ ਜਾਂਦਾ।
ਸੋ ਜਿਸ ਤਰ੍ਹਾਂ ਦਾ ਇਹਨਾਂ ਨੇ ਵਤੀਰਾ ਉੱਥੇ ਅਖਤਿਆਰ ਕੀਤਾ ਹੈ, ਜਿਸ ਤਰ੍ਹਾਂ ਇਹਨਾਂ ਨੇ ਉੱਥੇ ਕੁਟਾਪਾ ਚਾੜਿਆ, ਮੇਰਾ ਮੰਨਣਾ ਹੈ ਕਿ ਜੋ ਚਰਚਾਵਾਂ ਅਸੀਂ ਸੁਣ ਰਹੇ, ਅਸੀਂ ਕੋਈ ਪੁਸ਼ਟੀ ਨਹੀਂ ਕਰਦੇ, ਅਸੀਂ ਕੋਈ ਕੋਲ ਨਹੀਂ ਸਾਂ, ਠੀਕ ਹੈ ਜੀ।
ਹੂੰ। ਜੀ। ਹੂੰ ਹੂੰ।
ਸੋ ਮੈਨੂੰ ਤੇ ਲੱਗਦਾ ਕਿ ਉਸ ਪੱਖ ਤੋਂ ਵੀ ਜਾਂਚ ਪੜਤਾਲ ਜਿਹੜੀ ਉਹ ਕਰਵਾਉਣੀ ਚਾਹੀਦੀ ਹੈ, ਕਿਉਂਕਿ ਚਰਚਾਵਾਂ ਕਈ ਕਿਸਮ ਦੀਆਂ ਨੇ।
ਚਾਹੀਦੀ ਹੈ, ਬਿਲਕੁਲ। ਹੂੰ।
ਤੇ ਇਸ ਤਰ੍ਹਾਂ ਮਤਲਬ ਕਿ ਜਿਹੜੀ ਇੱਕ ਜਿੱਦਾਂ ਕਹਿ ਲਓ ਨਾ ਕਿ ਸਾਈਕੀ ਬਣੀ ਹੋਈ ਹੈ ਪੁਲਿਸ ਦੀ, ਕਿ ਪੁਲਿਸ ਦੀ ਵਰਦੀ ਤੁਸੀਂ ਪਾਈ ਹੈ, ਚਲੋ ਮੰਨ ਲਓ ਕਿਸੇ ਦਾ ਨੁਕਸ ਹੋ ਸਕਦਾ ਹੈ, ਇਹ ਨਹੀਂ ਹੁੰਦਾ ਕਿ ਹਰ ਵਾਰ ਪੁਲਿਸ ਗਲਤ ਹੋਵੇ।
ਹੂੰ। ਜੀ।
ਮੰਨ ਲਓ ਕੋਈ ਬੰਦਾ ਅੱਗਿਓਂ ਹਿੰਸਕ ਹੋ ਗਿਆ ਜਾਂ ਕੁਝ ਹੋ ਗਿਆ, ਠੀਕ ਆ, ਉਹਨੂੰ ਕਾਬੂ ਕਰਨ ਲਈ ਕੁਝ ਹੱਦ ਤੱਕ ਜਾਣਾ ਵੀ ਪੈਂਦਾ ਹੈ, ਪਰ ਤੁਹਾਡੇ ਕੋਲ ਇਹੋ ਜਿਹੀ ਟ੍ਰੇਨਿੰਗ ਹੁੰਦੀ ਹੈ, ਇਹੋ ਜਿਹਾ ਸਕਿੱਲ ਹੁੰਦਾ ਤੁਹਾਡੇ ਕੋਲ ਕਿ ਤੁਸੀਂ ਜਲਦੀ ਕਾਬੂ ਪਾ ਕੇ ਅਗਲੇ ਨੂੰ ਹਵਾਲਾਤ 'ਚ ਬੰਦ ਕਰ ਦਿਓ, ਉਹਦੇ ਤੇ ਕਾਰਵਾਈ ਕਰ ਦਿਓ।
ਜੀ। ਹੂੰ। ਬਿਲਕੁਲ, ਹਾਂ, ਸਭ ਤੋਂ ਸੌਖਾ ਤੇ ਸਹੀ ਤਰੀਕਾ ਇਹੋ ਹੈ ਜੀ।
ਠੀਕ ਹੈ ਨਾ ਜੀ, ਤੁਸੀਂ ਕਾਰਵਾਈ ਕਰ ਦਿਓ। ਤੁਸੀਂ ਮਤਲਬ ਕਿ ਜਿਹੜੀ ਆਹ ਮੈਂਟੈਲਿਟੀ ਆ, ਇਹ ਜਿਹੜੀ ਇਹ ਬਹੁਤ ਕਹਿ ਲਓ ਕਿ ਮੈਂ ਅੱਗੇ ਕਹਿੰਦਾ ਹੁੰਦਾ ਕਿ ਤੁਸੀਂ ਉਹ ਗੱਲ ਕਰਦੇ ਹੀ ਨਹੀਂ ਪਹੁੰਚੋ ਕਿ ਜਿਹਦੇ ਵਿੱਚ ਹੀ ਸਾਰੀਆਂ ਚੀਜ਼ਾਂ ਆਉਣੀਆਂ। ਪੁਲਿਸ ਰਿਫਾਰਮ, ਇਸ ਪੁਲਿਸ ਦੇ ਵਿੱਚ ਜੇ ਤੁਸੀਂ ਦੇਖੋਗੇ ਨਾ, ਜਗੀਰਦਾਰੂ ਮਾਨਸਿਕਤਾ ਹੈ ਇਹਦੇ ਵਿੱਚ ਸਰ, ਇਹਦੇ ਵਿੱਚ ਬਹੁਤ ਵੱਡੀਆਂ ਗੱਲਾਂ ਹੋ ਜਾਂਦੀਆਂ ਨੇ।
ਹੂੰ। ਜੀ। ਹੈਗੀ ਹੈ ਬਿਲਕੁਲ, ਡੰਡਾ ਨਾਲ ਦੀ ਨਾਲ ਬਣਾਉਣ ਵਾਲਾ ਕੰਮ ਜੀ।
ਸੋ ਉਧਰ ਨਾ ਜਾਈਏ ਤੇ ਬਿਹਤਰ ਆ। ਫਿਲਹਾਲ ਮੈਂ ਤੇ ਕਹੂੰਗਾ ਕਿ ਇਸ ਘਟਨਾ ਦੀ ਜੇ ਗੁਨਾਹਗਾਰ ਪੁਲਿਸ ਪਾਰਟੀ ਹੈ ਤਾਂ ਫਿਰ ਉਹਦੇ ਤੇ ਇਹ ਕਾਰਵਾਈ ਕਿਹੜੀ?
ਹੂੰ।
ਸਸਪੈਂਸ਼ਨ ਦੀ ਤੇ ਕੋਈ ਕਾਰਵਾਈ ਹੁੰਦੀ ਨਹੀਂਗੀ।
ਜੀ।
ਸਸਪੈਂਸ਼ਨ ਦਾ ਕੀ ਆ ਕਿ ਉਹਨਾਂ ਨੂੰ ਇੱਕ ਸਟੇਸ਼ਨ ਤੋਂ ਪੁੱਟ ਕੇ ਦੂਜੇ ਤੇ ਲਾਤਾ, ਠੀਕ ਹੈ ਨਾ ਸਾਹਿਬ, ਤੇ ਉਹ ਇੱਕ ਕਾਗਜ਼ੀ ਕਾਰਵਾਈ ਹੁੰਦੀ ਆ, ਕਾਰਵਾਈ ਕਰਕੇ ਤੇ ਉਹਨਾਂ ਨੂੰ ਫੇਰ ਕੰਮ ਤੇ ਚਾੜਤਾ।
ਦੂਜੇ ਤੇ ਲਾਤਾ, ਬਿਲਕੁਲ। ਹੂੰ।
ਠੀਕ ਹੈ ਜੀ, ਕਾਰਵਾਈ ਤੇ ਜੇ ਕਰਨੀ ਆ ਤਾਂ ਉਹਨਾਂ ਦੇ ਖਿਲਾਫ ਪਰਚਾ ਬਣਦਾ, ਕਿਉਂਕਿ ਤੁਸੀਂ ਹੱਡ ਤੋੜੇ ਆ, ਫ੍ਰੈਕਚਰ ਹੋਇਆ ਨਾ ਕਰਨਲ ਸਾਹਿਬ ਦੇ, ਤਾਂ ਫਿਰ ਨਹੀਂ ਸਰ, ਉਹਦਾ ਪਰਚਾ ਬਣਦਾ ਜੀ।
ਹੂੰ। ਬਿਲਕੁਲ। ਹੂੰ। ਜੀ ਜੀ, ਇਕੱਲਾ ਟਰਾਂਸਫਰ ਸਸਪੈਂਡ ਤਾਂ ਉਹਦਾ ਉਹ ਨਹੀਂ ਹੈ ਨਾ ਜੀ।
ਪਰਚਾ ਕੱਟੋ ਤੁਸੀਂ, ਮੈਡੀਕਲ ਅਗਲੇ ਦੀ ਰਿਪੋਰਟ ਜਿਹੜੀ ਹਾਸਲ ਕਰਕੇ ਤੇ ਜੋ ਬਣਦੀ ਕਾਰਵਾਈ ਕਰੋ, ਤੇ ਫਿਰ ਉਹਦੀ ਜ਼ੱਦ 'ਚ ਜਿਹੜਾ ਕੋਈ ਆਉਂਦਾ ਤੁਸੀਂ ਉਹ ਕਰੋ।
ਹੂੰ।
ਤੇ ਬਹੁਤ ਮੈਂ ਕਹਿੰਦਾ ਕਿ ਸ਼ਰਮਨਾਕ ਘਟਨਾ ਵਾਪਰੀ ਆ, ਪਰ ਅੱਜ ਕੱਲ ਪਤਾ ਨਹੀਂ ਕਿਉਂ ਪੰਜਾਬ ਦੀ ਧਰਤੀ ਸ਼ਰਮਨਾਕ ਘਟਨਾਵਾਂ ਦੀ ਕੁਝ ਜ਼ਿਆਦਾ ਹੀ ਗਵਾਹ ਬਣ ਰਹੀ ਆ ਜੀ।
ਜੀ। ਹੂੰ। ਜੀ ਮਿੰਟੂ ਜੀ, ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ ਜੀ, ਗੱਲਾਂ ਕਰਦੇ ਕਰਦੇ ਆਏ ਤੇ 1K ਕਰਤਾ ਮਿੱਤਰਾਂ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸਵਾਗਤ ਵੀ ਆ। ਮਿੰਟੂ ਜੀ, ਕੁਝ ਕਮੈਂਟ ਨੇ ਆਪਾਂ ਸ਼ਾਮਲ ਕਰ ਲਈਏ। ਜਸਵਿੰਦਰ ਜੀ ਕਹਿ ਰਹੇ ਕਿ ਇਨਕਾਊਂਟਰ ਕਰਨ ਵਾਲੇ ਜਿਹੜੇ ਪੁਲਿਸ ਅਫਸਰ ਨੇ, ਮੁਲਾਜ਼ਮ ਹੈ ਜਿਹੜੇ, ਜਦੋਂ ਅਦਾਲਤ 'ਚ ਪੇਸ਼ ਹੋਏ ਤੇ ਕਹਿੰਦੇ ਕੋਈ ਬਹਾਨਾ ਇਹਨਾਂ ਨੂੰ ਮਿਲ ਨਹੀਂ ਰਿਹਾ ਸੀ। ਲੁਧਿਆਣੇ ਬੜੇ ਭਲੇ ਮਾਨਸ ਕਹਿੰਦੇ ਬਣੇ ਫਿਰਦੇ ਪਿਓ ਪੁੱਤ ਤੇ ਸਾਬੀ ਜੀ ਪਤਾ ਨਹੀਂ ਕਾਹਦੇ ਬਾਰੇ ਗੱਲ ਕਰੇ। ਕਰਨਲ ਸਾਹਿਬ ਦੀ ਕੁੱਟਮਾਰ ਕਰਨ ਵਾਲੇ ਪੁਲਿਸ ਮੁਲਾਜ਼ਮ ਕਹਿੰਦੇ ਇਨਕਾਊਂਟਰ ਕਰਕੇ ਆ ਰਹੇ ਸੀ, ਕਹਿੰਦੇ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾਣੀਆਂ ਸੀ। ਇੱਕ ਮਿੱਤਰ ਹੋਰ ਵੀ ਕਹਿ ਰਹੇ ਸੀ ਕਿ ਸ਼ਾਇਦ ਇਹ ਤਰੱਕੀ ਦੀ ਖੁਸ਼ੀ ਦੇ ਚੱਕਰ 'ਚ ਹੀ ਕਹਿੰਦੇ ਉਹਨਾਂ ਨੇ ਇਹ ਕਾਰਵਾਈ ਇੰਨੀ ਜਲਦੀ ਕਰਤੀ।
ਨਹੀਂ, ਤਰੱਕੀ ਦੀ ਖੁਸ਼ੀ 'ਚ ਬੰਦੇ ਮਾਰਨੇ ਆ।
ਹਾਂ ਜੀ।
ਉਹ ਉੱਥੇ ਇੱਕ ਦੱਸ ਰਹੇ ਆ ਕਮੈਂਟ ਕਰਨ ਵਾਲੇ ਸੱਜਣ ਕਿ ਕਰਨਲ ਸਾਹਿਬ ਦੀ ਵਾਈਫ ਤੇ ਇਹ ਵੀ ਕਹਿ ਰਹੇ ਆ ਕਿ ਭਾਈ ਬੇਹੋਸ਼ ਹੋਏ ਤੋਂ ਵੀ ਕੁੱਟੀ ਗਿਆ, ਇਹਦਾ ਮਤਲਬ ਕਿ ਕੁੱਟ-ਕੁੱਟ ਕੇ ਬੇਹੋਸ਼ ਕੀਤਾ ਗਿਆ ਬੰਦਾ।
ਹੂੰ। ਹੂੰ।
ਸੀਸੀਟੀਵੀ ਹੈਗੇ ਆ ਜੀ, ਸੀਸੀਟੀਵੀ ਜੇ ਬਾਹਰ ਨਾ ਆਉਂਦੀ ਤੇ ਸ਼ਾਇਦ ਇਹ ਘਟਨਾ ਏਡੀ ਵੱਡੀ ਘਟਨਾ ਜਿਹੜੀ ਆ ਬਣਦੀ ਨਾ।
ਜੀ। ਹੂੰ। ਜੀ। ਇੱਕ ਮਿੱਤਰ ਕਹਿ ਰਹੇ ਨੇ ਕੁਲਵਿੰਦਰ ਸਿੰਘ ਜੀ, ਕਹਿੰਦੇ ਜਦੋਂ ਕਰਨਲ ਸਾਹਿਬ ਐਡੇ ਸੇਫ ਨਹੀਂ ਹੈਗੇ ਤੇ ਆਮ ਜਨਤਾ ਦਾ ਕੀ ਬਣੂ। ਇੱਕ ਮਿੱਤਰ ਪੁੱਛ ਰਹੇ ਨੇ ਫਿਟਨੈਸ ਐਕਸਪਰਟ ਵਜਿੰਦਰ ਜੀ, ਕਹਿੰਦੇ ਕਿ ਤਰੱਕੀ ਵੀ ਰੁਕੂ ਉਹਨਾਂ ਦੀ ਫਿਰ।
ਚਲੋ ਉਹ ਤੇ ਵਿਭਾਗੀ ਕਾਰਵਾਈ ਹੈ ਜੋ ਹੁੰਦੀ ਆ, ਉਹ ਤੇ ਹੋਣੀ ਹੋਣੀ ਆ।
ਜੀ।
ਮੇਰੇ ਖਿਆਲ ਦੇ ਨਾਲ ਦੇਖੋ ਪਰਚਾ ਵੀ ਹੋਣਾ ਚਾਹੀਦਾ, ਇਹਨਾਂ ਤੇ ਕੇਸ ਚੱਲਣਾ ਚਾਹੀਦਾ, ਤੇ ਦੂਜੀ ਪੁਲਿਸ ਨੂੰ ਸਬਕ ਲੈਣਾ ਚਾਹੀਦਾ ਕਿ ਫਰਜ਼ ਕਰੋ ਬੰਦਾ ਕਰਨਲ ਨਾ ਵੀ ਹੋਵੇ ਯਾਰ, ਕਿ ਤੁਹਾਡਾ ਕੋਈ ਰਾਈਟ ਨਹੀਂ ਹੈਗਾ ਇਸ ਦੇਸ਼ ਦੇ ਵਿੱਚ ਰਹਿਣ ਦਾ।
ਹੂੰ। ਜੀ। ਹੂੰ। ਹੂੰ।
ਫਰਜ਼ ਕਰੋ ਤੁਸੀਂ ਇੱਕ ਗੱਡੀ ਖਿਲਾਰ ਕੇ ਉੱਥੇ ਬੈਠੇ ਹੋ, ਪੁਲਿਸ ਦੀ ਗੱਡੀ ਆਉਣ ਦਾ ਮਤਲਬ ਇਹ ਥੋੜੀ ਆ ਕਿ ਭਾਈ ਤੁਸੀਂ ਆਪਦੀ ਮਤਲਬ ਕਿ ਇੱਕ ਪੈਂਠ ਜਿਹੜੀ ਹੈ ਉਹਨੂੰ ਜਮਾਉਣ ਵਾਸਤੇ ਤੁਸੀਂ ਕਿਸੇ ਨਾਲ ਕੋਈ ਧੱਕਾ ਕਰੋ, ਵਧੀਕੀ ਕਰੋ।
ਜੀ। ਹੂੰ।
ਹਾਲਾਂਕਿ ਬੰਦੇ ਬੇਵਕੂਫ ਹੈਗੇ ਆ। ਅਸੀਂ ਹੁਣ ਆਈ ਜਾਂਦੇ ਸਾਂ ਤੇ ਰੋਂਗ ਸਾਈਡ ਬੰਦਾ ਆ ਰਿਹਾ, ਫਿਰ ਐਸਐਸਐਫ ਵਾਲਿਆਂ ਨੇ ਰੋਕਿਆ ਤੇ ਮੁੜ ਕੇ ਮੀਆਂ ਬੀਬੀ ਬੇਸ਼ਰਮੀ ਭਰੀ ਹਾਸੀ ਹੱਸ ਕੇ ਤੇ ਲੋਕਾਂ ਨੇ ਵੀ ਲਾਹਨਤਾਂ ਇੰਨੀਆਂ ਪਾਈਆਂ ਕਿ ਯਾਰ ਤੁਸੀਂ ਆਪਦੀ ਸਾਈਡ ਆ ਜਾਓ।
ਹੂੰ। ਹੂੰ।
ਬੰਦੇ ਆਪਣੇ ਵੀ ਗਲਤ ਹੋ ਜਾਂਦੇ ਆ, ਵੱਡੀ ਗੱਲ, ਪਰ ਪੁਲਿਸ ਥੋੜੀ ਮਤਲਬ ਕਿ ਠੀਕ ਆ, ਕੋਈ ਵੀ ਬੰਦਾ ਸਧਾਰਨ ਬੰਦਾ ਗਲਤ ਹੋ ਸਕਦਾ, ਸਧਾਰਨ ਬੰਦਾ ਜਿਹੜਾ ਉਹ ਕ੍ਰਾਈਮ ਵੀ ਕਰਦਾ ਹੋ ਸਕਦਾ, ਪਰ ਪੁਲਿਸ ਥੋੜੀ ਇੱਕ ਹੱਦ ਟੱਪੇਗੀ, ਪੁਲਿਸ ਤੇ ਜ਼ਿੰਮੇਵਾਰੀ ਲਾਗੂ ਹੁੰਦੀ ਆ ਨਾ।
ਜੀ। ਹੂੰ। ਜੀ। ਹੂੰ।
ਤੇ ਦੂਜੀ ਗੱਲ ਇਹ ਆ ਕਿ ਆਮ ਜੇ ਬੰਦਾ ਵੀ ਆ, ਮੰਨ ਲਓ ਇਹ ਤੇ ਕਰਨਲ ਸਾਹਿਬ ਦਾ ਮਾਮਲਾ ਸੀਗਾ, ਸੈਂਟੀਮੈਂਟ ਜੁੜ ਗਿਆ ਆਰਮੀ ਕਰਕੇ, ਪਰ ਕੀ ਆਮ ਬੰਦਾ ਜਿਹੜਾ ਇੱਕ ਕਿ ਉਹਨੂੰ ਕੋਈ ਵੀ ਪੁਲਿਸ ਵਾਲਾ ਆ ਕੇ ਕੁੱਟ ਦੇਗਾ, ਮਾਰ ਦੇਗਾ?
ਜੀ ਜੀ। ਹੂੰ। ਹੂੰ।
ਕਿਹਨੇ ਦਿੱਤਾ ਅਧਿਕਾਰ? ਹਰੇਕ ਬੰਦੇ ਦੀ ਸਰ ਇੱਜ਼ਤ ਹੁੰਦੀ ਹੈ, ਸਵੈਮਾਨ ਹੁੰਦਾ ਹੈ।
ਜੀ, ਬਿਲਕੁਲ ਬਿਲਕੁਲ।
ਇਹ ਥੋੜੀ ਹੈ ਕਿ ਤੁਸੀਂ ਆ ਕੇ ਕਿਸੇ ਨੂੰ ਐਵੇਂ ਦਰੈਂਬੜ ਦੇਵੋਗੇ।
ਹੂੰ।
ਇਹ ਘਟਨਾ ਜਿਹੜੀ ਹੈ ਸ਼ਰਮਨਾਕ ਹੈ।
ਜੀ ਜੀ ਜੀ।